ਸਤਿ ਸ਼੍ਰੀ ਅਕਾਲ, ਮੇਰਾ ਨਾਮ ਹਰਮਨਪ੍ਰੀਤ ਕੌਰ ਹੈ। ਅੱਜ ਸਾਡੇ ਨਾਲ ਮੌਜੂਦ ਜਸਪ੍ਰੀਤ ਕੌਰ ਹਨ। ਇੰਟਰਨੈਟ ਸੋਸ਼ਲ ਮੀਡੀਆ ਐਡਿਕਸ਼ਨ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਅੱਜ ਇਸ ਵਿਸ਼ੇ 'ਤੇ ਚਰਚਾ ਕਰਨ ਦੇ ਲਈ ਬੁਲਾਇਆ।
ਤੁਹਾਡੇ ਅਨੁਸਾਰ ਸੋਸ਼ਲ ਮੀਡੀਆ ਐਡਿਕਸ਼ਨ ਕੀ ਹੈ?
ਮੇਰੇ ਅਕੋਰਡਿੰਗ ਸੋਸ਼ਲ ਮੀਡੀਆ ਐਡਿਕਸ਼ਨ ਦੀ ਜੇਕਰ ਅਸੀਂ ਗੱਲ ਕਰੀਏ ਵੀ ਜਦੋਂ ਕਰੋਨਾ ਪੀਰੀਅਡ ਟਾਈਮ ਆਇਆ ਸੀਗਾ, ਉਸ ਤੋਂ ਬਾਅਦ ਜਿਹੜਾ ਸੋਸ਼ਲ ਮੀਡੀਆ ਐਡਿਕਸ਼ਨ ਸੀ, ਇਹਦੀ ਕਾਫੀ ਜ਼ਿਆਦਾ ਕੀ ਆ ਮਤਲਬ ਦੇਖਣ ਨੂੰ ਮਿਲਿਆ, ਕਿਉਂਕਿ ਜਿਵੇਂ ਟਿਕਟੋਕ ਹੋ ਗਿਆ, ਇੰਸਟਾਗ੍ਰਾਮ ਹੋ ਗਿਆ, ਯੂਟਿਊਬ ਹੋ ਗਿਆ, ਮਤਲਬ ਇੰਨਾ ਜ਼ਿਆਦਾ ਸ ਰੀਲ ਸਕਰੋਲਿੰਗ ਕੀ ਹੋ ਰਹੀ ਹੈ ਕਿ ਜਿਹੜਾ ਲੋਕ ਸੀਗੇ ਉਹ ਆਪਣੀ ਅੱਜ ਜਿਹੜੀ ਰੀਅਲ ਆਇਡੈਂਟੀਟੀ ਉਹਨੂੰ ਹੀ ਭੁੱਲ ਚੁੱਕੇ ਨੇ। ਮਤਲਬ ਵੱਡੇ ਪੱਧਰ 'ਤੇ ਜਿਹੜਾ ਅੱਜ ਕੱਲ੍ਹ ਇਹਦਾ ਐਡਿਕਸ਼ਨ ਕੀ ਆ ਵੱਧ ਰਿਹਾ ਹੈ। ਜਿਹੜਾ ਮੇਨ ਜਿਹੜਾ ਇਹਦਾ ਇਫੈਕਟ ਪੈ ਰਿਹਾ, ਉਹ ਯੂਥ 'ਤੇ ਪੈ ਰਿਹਾ ਹੈ ਕਾਫੀ ਜ਼ਿਆਦਾ।
ਸੋਸ਼ਲ ਮੀਡੀਆ ਐਡਿਕਸ਼ਨ ਦਾ ਮੈਂਟਲ ਹੈਲਥ 'ਤੇ ਕੀ ਪ੍ਰਭਾਵ ਪੈਂਦਾ?
ਜੇਕਰ ਅਸੀਂ ਹੁਣ ਸੋਸ਼ਲ ਮੀਡੀਆ, ਮੈਂ ਤੁਹਾਨੂੰ ਪਹਿਲੇ ਦੱਸਿਆ ਹੈ ਕਿ ਜਿਵੇਂ ਹੁਣ ਯੂਥ 'ਤੇ ਇੰਪੈਕਟ ਪੈ ਰਿਹਾ ਹੈ। ਅੱਜ ਕੱਲ੍ਹ ਦਾ ਜਿਹੜਾ ਯੂਥ ਆ, ਉਹ ਇੰਨਾ ਜ਼ਿਆਦਾ ਮਤਲਬ ਯੂਜ਼ ਕਰਦਾ ਇੰਸਟਾਗ੍ਰਾਮ 'ਤੇ ਰੀਲਸ ਪਾਉਂਦਾ ਹੈ, ਆਪਣੇ ਲਾਈਕ, ਆਪਣੇ ਸ਼ੇਅਰਸ, ਆਪਣੇ ਕਮੈਂਟਸ ਦੇ ਲਈ ਵੀ ਇੰਨਾ ਜ਼ਿਆਦਾ ਉਹ ਹੋ ਗਿਆ ਹੈ ਕਿ ਜਿਹਦੇ ਨਾਲ ਉਹ ਆਪਣੀ ਜਿਹੜੀ ਮੈਂਟਲ ਹੈਲਥ ਆ ਉਹਨੂੰ ਵੀ ਧਿਆਨ ਦੇ ਵਿੱਚ ਨਹੀਂ ਰੱਖਦਾ। ਸਾਰੀ ਰਾਤ ਮਤਲਬ ਦੇਖੀਏ ਆਪਾਂ ਅੱਜ ਕੱਲ੍ਹ ਦੇ ਨੌਜਵਾਨ ਜਿਹੜੀ ਪੀੜ੍ਹੀ ਆ ਕਿੰਨਾ ਜ਼ਿਆਦਾ ਰੀ ਨੈੱਟ ਯੂਜ਼ ਕਰਦੀ ਆ ਅਤੇ ਵੀਡੀਓਜ਼ ਬਣਾਉਂਦੀ ਆ, ਵਲੋਗਸ ਬਣਾਉਂਦੀ, ਮਤਲਬ ਇੰਨਾ ਜ਼ਿਆਦਾ ਇਫੈਕਟ ਕੀ ਆ ਪੈ ਰਿਹਾ ਉਹਨਾਂ ਦੀ ਮੈਂਟਲ ਹੈਲਥ। ਜਿਵੇਂ ਕਈ ਡਿਪਰੈਸ਼ਨ 'ਚ ਜਾ ਰਹੇ ਨੇ, ਕਈਆਂ ਨੂੰ ਐਨਜ਼ਾਇਟੀ ਹੋ ਰਹੀ ਆ, ਕਈ ਮਤਲਬ ਬਹੁਤ ਸਾਰੀਆਂ ਸਮੱਸਿਆਵਾਂ ਫੇਸ ਕਰ ਰਹੇ ਨੇ ਅੱਜ ਜਿਹੜੀ ਯੂਥ ਦੀ ਪੀੜ੍ਹੀ ਆ। ਜਿਵੇਂ ਕਈ ਬੱਚੇ ਨੇ ਜਿਹੜੇ ਉਹ ਇਕੱਲੇ ਰਹਿ ਚੁੱਕੇ ਨੇ, ਪਰਿਵਾਰ ਨਾਲ ਗੱਲਬਾਤ ਹੀ ਨਹੀਂ ਕਰਦੇ ਹੈਗੇ, ਆਪਣਾ ਫੋਨ 'ਚ ਹੀ ਲੱਗੇ ਰਹਿੰਦੇ ਨੇ, ਕਿਸੇ ਵੀ ਗੱਲ ਦੀ ਕੋਈ ਉਹ ਨਹੀਂ ਉਹਨਾਂ ਨੂੰ।
ਸੋਸ਼ਲ ਮੀਡੀਆ ਐਡਿਕਸ਼ਨ ਦਾ ਨੌਜਵਾਨਾਂ 'ਤੇ ਕੀ ਪ੍ਰਭਾਵ ਪੈਂਦਾ?
ਉਹੀ ਮੈਂ ਕਿਹਾ, ਨੌਜਵਾਨ ਜਿਹੜੇ ਉਹ ਉਹ ਡਿਪਰੈਸ਼ਨ 'ਚ ਜਾ ਰਹੇ ਨੇ, ਐਨਜ਼ਾਇਟੀ ਹੋ ਰਹੀ ਆ, ਰਿਲੈਕਸ ਨਹੀਂ ਕਰ ਰਹੇ ਹੈਗੇ, ਸਾਰੇ ਦਿਨ ਫੋਨ 'ਤੇ ਰੀਲਾਂ ਦੇਖੀ ਜਾਣੀਆਂ ਨੇ, ਵੀਡੀਓਜ਼ ਬਣਾਈ ਜਾਣੀਆਂ ਨੇ। ਜੋ ਜਿਹੜਾ ਮੇਨ ਆਪਣੀ ਰੀਅਲ ਆਇਡੈਂਟੀਟੀ ਆ, ਆਪਣੀ ਲਾਈਫ ਆ, ਉਹਨੂੰ ਉਹ ਦੇਖਦੇ ਹੀ ਨਹੀਂ ਹੈਗੇ ਵੀ ਅਸੀਂ ਅਸਲ ਵਿੱਚ ਅਸੀਂ ਖੁਦ ਕੀ ਹਾਂ, ਆਪਣੀ ਸੈਲਫ ਜਿਹੜੀ ਇਮੇਜ ਉਹਨੂੰ ਬਿਲਕੁਲ ਹੀ ਭੁੱਲ ਚੁੱਕੇ ਨੇ।
ਸੋਸ਼ਲ ਮੀਡੀਆ ਐਡਿਕਸ਼ਨ ਦਾ ਤੁਹਾਡੀ ਰੀਅਲ ਲਾਈਫ ਨਾਲ ਜੇ ਕੰਪੈਰੀਜ਼ਨ ਕਰੀਏ ਤਾਂ ਤੁਸੀਂ ਦੱਸ ਸਕਦੇ ਹੋ ਕੁਛ?
ਰੀਅਲ ਲਾਈਫ ਹਾਂਜੀ, ਰੀਅਲ ਲਾਈਫ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਬਹੁਤ ਸਾਰੇ ਆਪਾਂ ਨੂੰ ਨਿਊਜ਼ ਦੇ ਵਿੱਚ ਵੀ ਦੇਖਣ ਨੂੰ ਮਿਲਦਾ ਹੈ ਕਿ ਜਿਹੜਾ ਸੋਸ਼ਲ ਮੀਡੀਆ ਇੰਪੈਕਟ ਦੇ ਨਾਲ ਜਿਹੜੇ ਇੱਕ ਬੱਚੇ ਨੇ ਉਹਨਾਂ ਦੇ ਆਈ ਸਾਈਟ ਹੋ ਗਿਆ, ਫਿਜ਼ੀਕਲ ਤੌਰ 'ਤੇ ਬਹੁਤ ਸਾਰੀਆਂ ਪ੍ਰੋਬਲਮਸ ਕੀ ਨੇ ਆ ਰਹੀਆਂ ਨੇ ਉਹਨਾਂ ਨੂੰ। ਅਤੇ ਅੱਜ ਕੱਲ੍ਹ ਜਿਹੜੇ ਹੁਣ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਅਵੇਅਰ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਐਡਿਕਸ਼ਨ ਦੇ ਬਾਰੇ, ਕਿਉਂਕਿ ਅੱਜ ਕੱਲ੍ਹ ਜਿਹੜੇ ਬੱਚੇ ਨੇ, ਛੋਟੇ ਬੱਚੇ, ਉਹ ਵੀ ਫੋਨਸ ਦੇ ਵਿੱਚ ਗੇਮਸ ਵਗੈਰਾ 'ਤੇ ਸਾਰਾ ਦਿਨ ਲੱਗੇ ਰਹਿੰਦੇ ਨੇ ਸੋਸ਼ਲ ਮੀਡੀਆ 'ਤੇ, ਠੀਕ ਹੈ। ਉਹ ਮਤਲਬ ਕਾਫੀ ਜ਼ਿਆਦਾ ਆਈਸੋਲੇਸ਼ਨ ਦੇ ਵਿੱਚ ਚਲੇ ਗਏ ਨੇ ਬੱਚੇ। ਜੇਕਰ ਇਹਨਾਂ ਦੀ ਗੱਲ ਕਰੀਏ, ਇਕੱਲੇ ਚਲੇ ਗਏ ਨੇ, ਫੈਮਿਲੀ ਨਾਲ ਸਮਾਂ ਹੀ ਨਹੀਂ ਬਤੀਤ ਕਰਦੇ ਹੈਗੇ।
ਇੰਟਰਨੈਟ ਸੋਸ਼ਲ ਮੀਡੀਆ ਐਡਿਕਸ਼ਨ ਦੇ ਸਾਈਨ ਦੱਸ ਸਕਦੇ ਹੋ ਤੁਸੀਂ?
ਜੇਕਰ ਇਹਨਾਂ ਦੇ ਸਾਇੰਸ ਦੀ ਗੱਲ ਕਰੀਏ, ਇਫੈਕਟਸ ਦੀ ਗੱਲ ਕਰੀਏ, ਤਾਂ ਜਿਹੜੀ ਆ ਜਿਵੇਂ ਅੱਜ ਕੱਲ੍ਹ ਦੇ ਪੁਰਾਣੇ ਸਮੇਂ ਦੇ ਬਜ਼ੁਰਗਾਂ ਦੀ ਗੱਲ ਕਰੀਏ, ਉਹਨਾਂ ਦੇ ਟਾਈਮ 'ਚ ਤਾਂ ਸੋਸ਼ਲ ਮੀਡੀਆ ਦਾ ਕੋਈ ਬਿਲਕੁਲ ਵੀ ਨਹੀਂ ਸੀਗਾ, ਉਹ ਵੀ ਆਪਣਾ ਟਾਈਮ ਸਪੈਂਡ ਕਰਦੇ ਸੀਗੇ। ਜੇਕਰ ਅੱਜ ਆਪਾਂ ਨੌਜੂਦ ਦੀ ਗੱਲ, ਯੂਥ ਦੀ ਗੱਲ ਕਰੀਏ, ਉਹਨਾਂ 'ਤੇ ਵੀ ਕਾਫੀ ਇੰਪੈਕਟ ਪਿਆ, ਕਿਉਂਕਿ ਉਹ ਹੁਣ ਇਕੱਲੇ ਰਹਿ ਰਹੇ ਨੇ, ਫੈਮਿਲੀ ਨਾਲ ਟਾਈਮ ਹੀ ਨਹੀਂ ਸਪੈਂਡ ਕਰ ਰਹੇ ਹੈਗੇ। ਜੋ ਉਹਨਾਂ ਦੇ ਰੀਅਲ ਡਿਊਟੀਜ਼ ਨੇ, ਜੋ ਉਹਨਾਂ ਨੇ ਕਰਨੀਆਂ ਨੇ, ਜੋ ਉਹਨਾਂ ਦੀ ਜ਼ਿੰਮੇਵਾਰੀ, ਉਹਨਾਂ ਨੂੰ ਬਿਲਕੁਲ ਹੀ ਭੁੱਲ ਚੁੱਕੇ ਨੇ। ਉਹ ਸਮਝ ਹੀ ਨਹੀਂ ਰਹੇ ਹੈਗੇ ਵੀ ਅਸੀਂ ਕਰਨਾ ਕੀ ਆ ਲਾਈਫ ਦੇ ਵਿੱਚ। ਬਸ ਸਾਰਾ ਦਿਨ ਫੋਨ 'ਤੇ ਰੀਲਸ 'ਤੇ ਲੱਗੇ ਰਹਿੰਦੇ ਨੇ, ਸਕਰੋਲਿੰਗ ਕਰੀ ਜਾਂਦੇ ਨੇ ਆਪਣੇ ਲਾਈਕਸ ਦੇ ਲਈ, ਸ਼ੇਅਰ ਦੇ ਲਈ। ਜੇ ਇੱਕ ਲਾਈਕਸ ਘੱਟ ਆ ਜਾਵੇ ਤਾਂ ਕਹਿੰਦੇ ਨੇ ਵੀ ਸਾਨੂੰ ਉਹ ਨਹੀਂ ਹੋਇਆ ਹੈਗਾ, ਸੋਚਣ ਲੱਗ ਜਾਂਦੇ ਨੇ, ਸਟ੍ਰੈਸ ਲੈ ਲੈਂਦੇ ਨੇ ਕਿਸੇ ਚੀਜ਼ ਦਾ।
ਇੰਟਰਨੈਟ ਸੋਸ਼ਲ ਮੀਡੀਆ ਐਡਿਕਸ਼ਨ ਦਾ ਮਤਲਬ ਪੇਰੈਂਟਸ ਦਾ ਕੀ ਰੋਲ ਹੈ ਇਹਦੇ ਵਿੱਚ?
ਜਿਹੜੇ ਇੱਕ ਪੇਰੈਂਟਸ, ਮਤਲਬ ਪੇਰੈਂਟਸ ਕਾਫੀ ਹੱਦ ਤੱਕ ਉਹ ਇੱਕ ਅਹਿਮ ਰੋਲ ਕਰ ਸਕਦੇ ਨੇ ਪਲੇ। ਜੇਕਰ ਕਰੀ ਜਿਵੇਂ ਸਕੂਲਾਂ ਵਿੱਚ ਵੀ ਬੱਚਿਆਂ ਨੂੰ ਇਸ ਤੋਂ ਛੁਟਕਾਰਾ ਗਿਆ ਘਟਾਉਣ ਦੇ ਲਈ ਹੋ ਗਿਆ, ਪਾਉਣ ਦੇ ਲਈ, ਉਹ ਕੀ ਕਰ ਰਹੇ ਨੇ, ਉਹਨਾਂ ਨੂੰ ਦੱਸ ਰਹੇ ਨੇ ਵੀ ਕਿਵੇਂ ਇਹ ਇਫੈਕਟ ਕੀ ਕਰ ਰਿਹਾ ਹੈ, ਤਾਂ ਬੱਚੇ ਸਮਝ ਰਹੇ ਨੇ। ਆਪਾਂ ਉਹਨਾਂ ਨੂੰ ਮਤਲਬ ਜਿਹੜੇ ਪੇਰੈਂਟਸ ਨੇ ਉਹ ਦੱਸ ਸਕਦੇ ਨੇ ਵੀ ਇਹਨਾਂ ਦੇ ਕੀ ਇਫੈਕਟ ਕੀ ਨੇ ਪੈ ਰਹੇ ਨੇ, ਵੀ ਤੁਸੀਂ ਪੇਰੈਂਟਸ ਨੇ ਜਿਹੜੇ ਉਹ ਆਪਣਾ ਵੱਡੇ ਪੱਧਰ 'ਤੇ ਬੱਚਿਆਂ ਨੂੰ ਸਮਝਾ ਸਕਦੇ ਨੇ। ਪਰ ਅੱਜ ਜਿਹੜੇ ਪੇਰੈਂਟਸ ਉਹਨਾਂ ਦੇ ਹੱਥ ਵਿੱਚ ਆ ਕਿ ਉਹਨਾਂ ਨੇ ਬੱਚਿਆਂ ਨੂੰ ਕਿਸ ਤਰ੍ਹਾਂ ਉਹ ਕਰਨਾ ਹੈ।
ਇੰਟਰਨੈਟ ਸੋਸ਼ਲ ਮੀਡੀਆ ਦਾ ਟੀਚਰ ਦਾ ਰੋਲ ਦੱਸ ਸਕਦੇ ਹੋ ਤੁਸੀਂ?
ਟੀਚਰ ਦਾ ਜੇਕਰ ਅਸੀਂ ਰੋਲ ਦੀ ਗੱਲ ਕਰੀਏ ਤਾਂ ਜਿਹੜਾ ਇੱਕ ਟੀਚਰ ਉਹ ਵੀ ਵੱਡੇ ਪੱਧਰ 'ਤੇ ਬੱਚਿਆਂ ਨੂੰ, ਜਿਵੇਂ ਮੈਂ ਕਿਹਾ ਵੀ ਸਕੂਲ ਦੇ ਵਿੱਚ ਅਵੇਅਰ ਕਰਦੇ ਨੇ ਟੀਚਰ, ਸੋਸ਼ਲ ਮੀਡੀਆ ਦੇ ਬਾਰੇ ਹੋ ਗਿਆ, ਕੋਈ ਵੀਡੀਓਜ਼ ਵਗੈਰਾ ਰੋਲ ਸਿਖਾ ਸਕਦੇ ਨੇ ਬੱਚਿਆਂ ਨੂੰ ਵੀ ਕਿਸ ਤਰ੍ਹਾਂ ਇਫੈਕਟ ਕੀਆ ਕਰਦਾ ਹੈ।
ਇੰਟਰਨੈਟ ਸੋਸ਼ਲ ਮੀਡੀਆ ਦੇ ਜੇ ਆਪਾਂ ਪੋਜ਼ੀਟਿਵ ਇਫੈਕਟ ਦੇਖੀਏ ਤਾਂ ਕੀ ਹੋ ਸਕਦੇ ਨੇਗੇ?
ਪੋਜ਼ੀਟਿਵ, ਹਾਂਜੀ ਹਾਂਜੀ ਪੋਜ਼ੀਟਿਵ। ਜੇਕਰ ਅਸੀਂ ਇਹਦੇ ਹੁਣ ਨੈਗੇਟਿਵ ਗੱਲ ਕੀਤੀ ਹੈ ਵੀ ਕਾਫੀ ਜ਼ਿਆਦਾ ਇੰਪੈਕਟ ਪੈ ਰਿਹਾ, ਪਰ ਇਹਦੇ ਪੋਜ਼ੀਟਿਵ ਸਾਈਨ ਵੀ ਨੇ। ਸੋਸ਼ਲ ਮੀਡੀਆ ਨੂੰ ਐਡਿਕਸ਼ਨ ਦੇ ਨਾਲ ਅਸੀਂ ਕੀ ਕਰ ਸਕਦੇ ਹਾਂ? YouTube 'ਤੇ ਆਪਣੇ ਬਲੋਗਸ, ਆਪਣੇ ਜਿਹੜਾ ਟੀਚਿੰਗ ਰਿਲੇਟਿਡ ਜੋ ਵੀ ਸਾਡੇ ਅੰਦਰ ਕੁਆਲਿਟੀ ਆ, ਜਾਂ ਜਿਵੇਂ ਅਸੀਂ ਟੀਚਿੰਗ ਦੇ ਵਿੱਚ ਕਹਿੰਦੇ ਹਾਂ ਬੀਐਡ ਲਾਈਨ ਦੇ ਵਿੱਚ ਆਪਣੇ ਲੈਸਨ ਪਲਾਨ ਵਗੈਰਾ ਸ਼ੇਅਰ ਕਰ ਸਕਦੇ ਹਾਂ, ਆਪਣਾ ਬਲੋਗਸ ਬਣਾ ਸਕਦੇ ਹਾਂ, ਲੋਕਾਂ ਨੂੰ ਵੱਡੇ ਪੱਧਰ 'ਤੇ ਜੁੜ ਸਕਦੇ। ਜਿਵੇਂ ਕਈ ਹੁੰਦੇ ਨੇ ਜਿਹਨਾਂ ਕੋਲ ਰਿਸੋਰਸਿਸ ਨਹੀਂ ਹੁੰਦਾ ਹੈਗਾ ਇਨਕਮ ਦਾ, ਤਾਂ ਉਹ ਕੀ ਕਰਦੇ ਨੇ, ਆਪਣੇ ਇੰਟਰਨੈਟ ਦੇ ਨਾਲ ਆਪਣੇ ਜਿਹੜੇ ਰਿਸੋਰਸਿਸ ਦੇ ਵਰਤੋਂ ਕਰਕੇ ਕੀ ਨੇ ਪੈਸੇ ਕਮਾਉਂਦੇ ਨੇ, ਸ਼ੇਅਰਸ ਕਰਦੇ ਨੇ। ਜਿਹੜੇ ਬੱਚੇ ਹੁੰਦੇ ਨੇ, ਸਟੂਡੈਂਟ ਹੁੰਦੇ ਨੇ, ਉਹਨਾਂ ਨੂੰ ਵੀ ਕਾਫੀ ਜ਼ਿਆਦਾ ਫਾਇਦਾ ਹੁੰਦਾ। ਜਿਵੇਂ ਆਪਾਂ ਕੋਈ ਵੀ ਸਰਕਾਰੀ ਐਗਜ਼ਾਮ ਦੀ ਪ੍ਰੈਪਰੇਸ਼ਨ ਕਰਦੇ ਹਾਂ ਤਾਂ ਉੱਥੇ ਵੀ ਸਾਰੇ ਨੂੰ ਇੰਟਰਨੈਟ ਆ ਜਿਹੜਾ ਸੋਸ਼ਲ ਮੀਡੀਆ ਵੱਡੇ ਪੱਧਰ 'ਤੇ ਫਾਇਦੇਮੰਦ ਆ।
ਇੰਟਰਨੈਟ ਸੋਸ਼ਲ ਮੀਡੀਆ ਐਡਿਕਸ਼ਨ ਨੂੰ ਜੇ ਆਪਾਂ ਨੇ ਕੰਟਰੋਲ ਕਰਨਾ ਹੋਵੇ ਤਾਂ ਕਿਵੇਂ ਕਰ ਸਕਦੇ ਹਾਂ?
ਕੰਟਰੋਲ ਦੀ ਜੇਕਰ ਹੁਣ ਗੱਲ ਕਰੀਏ ਤਾਂ ਇਹ ਆਪਣੇ ਹੱਥ ਦੇ ਵਿੱਚ ਆ। ਜੇਕਰ ਅਸੀਂ ਇਹਦੀ ਪ੍ਰੋਪਰ ਤਰੀਕੇ ਨਾਲ ਸਹੀ ਯੂਜ਼ ਕਰਾਂਗੇ ਤਾਂ ਅਸੀਂ ਵਧੀਆ ਫਾਇਦਾ ਕੀ ਲੈ ਸਕਦੇ ਹਾਂ। ਜੇਕਰ ਅਸੀਂ ਨੈਗੇਟਿਵ ਗਲਤ ਪਾਸੇ ਹੀ ਸਾਰਾ ਦਿਨ ਰੀਲਾਂ ਹੀ ਸਕਰੋਲ ਕਰਾਂਗੇ ਤਾਂ ਉਹ ਆਪਣੀ ਉਹ ਆਪਣੇ 'ਤੇ ਡਿਪੈਂਡ ਕਰਦਾ ਕਿ ਆਪਾਂ ਕਿਸ ਤਰ੍ਹਾਂ ਯੂਜ਼ ਕਰਨਾ। ਪੋਜ਼ੀਟਿਵ ਵੀ ਯੂਜ਼ ਕਰ ਸਕਦੇ, ਨੈਗੇਟਿਵ ਵੀ ਯੂਜ਼ ਕਰ ਸਕਦੇ।
ਇਹਨਾਂ ਦੇ ਇੰਟਰਨੈਟ ਸੋਸ਼ਲ ਮੀਡੀਆ ਐਡਿਕਸ਼ਨ ਦੇ ਨੈਗੇਟਿਵ ਇਫੈਕਟ ਪੈਂਦੇ ਨੇਗੇ ਸਟੂਡੈਂਟ ਲਾਈਫ ਦੇ ਵਿੱਚ?
ਉਹ ਮੈਂ ਦੱਸਿਆ ਹੀ ਸੀਗਾ ਵੀ ਨੈਗੇਟਿਵ ਇੰਪੈਕਟ ਉਹੀ ਆ ਵੀ ਬ ਬੱਚੇ ਆਈਸੋਲੇਸ਼ਨ ਹੋ ਰਹੇ ਨੇ, ਬੱਚਿਆਂ ਨੂੰ ਆਪਣੀ ਰੀਅਲ ਆਇਡੈਂਟੀਟੀ ਦਾ ਨਹੀਂ ਪਤਾ ਹੈਗਾ ਵੀ ਉਹ ਰੀਅਲ ਲਾਈਫ ਦੇ ਵਿੱਚ ਕਰਨਾ ਕੀ ਚਾਹੁੰਦਾ, ਉਹਨਾਂ ਦਾ ਏਮ ਕੀ ਆ। ਸਾਰਾ ਦਿਨ ਰੀਲਸ ਵਗੈਰਾ 'ਤੇ ਲੱਗੇ ਜਾਣਾ। ਜਿਵੇਂ ਤੁਹਾਨੂੰ ਪਤਾ ਹੀ ਆ ਹੁਣ ਘਰਾਂ ਦੇ ਵਿੱਚ ਮਾਂ ਬੱਚੇ ਨੇ ਜਿਹੜੇ ਮ ਮਾਤਾ ਪਿਤਾ ਨਾਲ ਕੋਈ ਬਹਿੰਦੇ ਹੀ ਨਹੀਂ ਹੈਗੇ ਇਕੱਠੇ ਰਲ ਮਿਲ ਕੇ, ਕੋਈ ਖਾਣਾ ਵੀ ਨਹੀਂ ਖਾਂਦਾ ਹੈਗਾ, ਸਾਰੇ ਆਪਸ ਦੇ ਵਿੱਚ ਸਾਰੇ ਫੋਨ 'ਤੇ ਹੀ ਲੱਗੇ ਰਹਿੰਦੇ ਨੇ।
ਇੰਟਰਨੈਟ ਸੋਸ਼ਲ ਮੀਡੀਆ ਐਡਿਕਸ਼ਨ ਦਾ ਅਕੈਡਮਿਕ 'ਤੇ ਕੀ ਪ੍ਰਭਾਵ ਪੈਂਦਾ ਵਾ?
ਅਕੈਡਮਿਕਸ ਦੀ ਜੇਕਰ ਅਸੀਂ ਗੱਲ ਕਰੀਏ, ਬੱਚੇ ਹੁਣ ਆਪਣਾ ਪੜ੍ਹਾਈ ਵੱਲ ਥੋੜ੍ਹਾ ਧਿਆਨ ਹੀ ਨਹੀਂ ਦੇ ਰਹੇ ਹੈਗੇ। ਜੇ ਇੰਸਟਾਗ੍ਰਾਮ ਨੂੰ ਦੇਖਣ ਲੱਗ ਫਿਰ ਦੇਖੀ ਜਾਂਦੇ ਨੇ ਲਗਾਤਾਰ ਲਗਾਤਾਰ। ਪੜ੍ਹਾਈ ਸੀਗੇ ਜਿਹੜਾ ਉਹਨੂੰ ਉਹਨੂੰ ਕੋਈ ਮੈਟਰ ਹੀ ਨਹੀਂ ਰੱਖਦਾ ਹੈਗਾ, ਬਸ ਇਨ ਨੈਟ ਮਿਲ ਗਿਆ, ਨੈਟ ਨੈਟ ਪੈਕ ਪਵਾ ਲਿਆ, ਬਸ ਖਤਮ ਗੱਲ।
ਜੇਕਰ ਇੰਟਰਨੈਟ ਸੋਸ਼ਲ ਮੀਡੀਆ ਐਡਿਕਸ਼ਨ ਦੀ ਮਤਲਬ ਗੱਲਬਾਤ ਕਰੀਏ, ਨੈਗੇਟਿਵ ਇਫੈਕਟ ਪੈਂਦਾ ਵਾ, ਜਿਵੇਂ ਕਿ ਬੱਚੇ ਨੇਗੇ, ਉਹਨਾਂ ਨੂੰ ਦੱਸਿਆ ਜਾਂਦਾ ਵੀ ਤੁਸੀਂ ਮਤਲਬ ਉਹਨਾਂ ਨੂੰ ਸਟੱਡੀ ਦਾ ਇੱਕ ਮਟੀਰੀਅਲ ਦਿੱਤਾ ਜਾਂਦਾ ਵਾ, ਪਰ ਉਹ ਸਟੱਡੀ ਤਾਂ ਘੱਟ ਕਰਦੇ ਨੇਗੇ। ਜਿਵੇਂ ਆਪਾਂ ਦੇਖਦੇ ਹਾਂ ਸਿਰਫ ਦਸ ਮਿੰਟ ਦੀ ਸਟੱਡੀ ਕਰਦੇ ਨੇ। ਜੇਕਰ ਉਹਨਾਂ ਦੇ ਸਾਹਮਣੇ ਕੋਈ ਵੀ ਜਿਵੇਂ ਵਟਸਐਪ ਚੈਟ ਆ ਗਈ ਜਾਂ ਫਿਰ ਹੈ ਨਾ ਉਹ ਮਤਲਬ ਉਹ ਨੋਟੀਫਿਕੇਸ਼ਨਾਂ 'ਤੇ ਵੱਧ ਧਿਆਨ ਦਿੰਦੇ ਨੇ ਕਿ ਵੀ ਸਾਨੂੰ ਕੋਈ ਨੋਟੀਫਿਕੇਸ਼ਨ ਤਾਂ ਨਹੀਂ ਆਇਆ।
ਹੂੰ
ਮਤਲਬ ਉਹ 'ਤੇ ਥੋੜ੍ਹਾ ਜਿਹਾ ਤੁਸੀਂ ਦੱਸ ਸਕਦੇ ਹੋ?
ਹਾਂ ਬਿਲਕੁਲ, ਕਿਉਂਕਿ ਜਿਹੜਾ ਸੋਸ਼ਲ ਮੀਡੀਆ ਇਹਨਾਂ ਦਾ ਇਫੈਕਟ ਕਰਤਾ ਵੀ ਜਿਵੇਂ ਨਾ ਮੈਂ ਤੁਹਾਨੂੰ ਪਹਿਲੇ ਦੱਸਿਆ ਸੀ ਵੀ ਜਿਹੜੇ ਅੱਜ ਕੱਲ੍ਹ ਦਾ ਜਿਹੜਾ ਇੱਕ ਯੂਥ ਦਾ ਲੈਵਲ ਆ, ਜੇਕਰ ਅਸੀਂ ਇੰਡੀਵਿਜੂਅਲ ਦੀ ਗੱਲ ਕਰੀਏ ਤਾਂ ਵਿਹਲਾ ਸਮਾਂ ਰਹਿ ਹੀ ਨਹੀਂ ਸਕਦਾ ਬਿਲਕੁਲ ਫੋਨ ਤੋਂ ਬਿਨਾਂ। ਜੇ ਇੱਕ ਮਿੰਟ ਵੀ ਫੋਨ ਬੰਦ ਕਰ ਦਈਏ ਤਾਂ ਜਦ ਦੇਖਣ ਲੱਗ ਜਾਣਾ ਵੀ ਕੁਛ ਆਇਆ ਤਾਂ ਨਹੀਂ ਗਾ ਕੋਈ ਮੈਸੇਜ ਵਗੈਰਾ ਨੈੱਟ 'ਤੇ। ਜੇ ਇੱਕ ਵਾਰ ਨੈੱਟ ਖਤਮ ਹੋ ਜਾਵੇ ਤਾਂ ਜਦ ਇਹ ਕਹਿੰਦੇ ਸਾਨੂੰ ਨੈੱਟ ਪਵਾ ਦਿਓ। ਕਿਉਂ? ਕਿਉਂਕਿ ਉਹਦਾ ਇੰਨਾ ਜ਼ਿਆਦਾ ਐਡਿਕਸ਼ਨ ਹੋ ਗਿਆ ਕਿ ਅਸੀਂ ਮੋਬਾਇਲ ਤੋਂ, ਨੈੱਟਵਰਕ ਤੋਂ ਬਿਨਾਂ ਹੁਣ ਰਹਿ ਹੀ ਨਹੀਂ ਸਕਦੇ ਹੈਗੇ। ਜੇਕਰ ਅਸੀਂ ਉਹਦੇ ਵਿਹਲੇ ਸਮੇਂ ਦੀ ਗੱਲ ਕਰੀਏ ਤਾਂ ਉਹ ਪ੍ਰੋਪਰ ਤਰੀਕੇ ਨਾਲ ਅਸੀਂ ਯੂਜ਼ ਹੀ ਨਹੀਂ ਕਰ ਸਕਦੇ, ਕਿਉਂਕਿ ਸੋਸ਼ਲ ਮੀਡੀਆ, ਇੰਟਰਨੈਟ ਦਾ ਇੰਨਾ ਜ਼ਿਆਦਾ ਐਡਿਕਸ਼ਨ ਹੋ ਗਿਆ। ਜੇਕਰ ਅੱਜ ਅਸੀਂ ਆਪਣੇ ਬਜ਼ੁਰਗਾਂ ਦੇ ਨਾਲ ਵੀ ਬਹਿ ਕੇ ਦੇਖਾਂਗੇ ਤਾਂ ਉਹ ਕਾਫੀ ਜ਼ਿਆਦਾ ਟਾਈਮ ਸਪੈਂਡ ਕਰ ਲੈਣਗੇ, ਪਰ ਆਪਾਂ ਤੋਂ ਨਹੀਂ ਹੋਏਗਾ, ਕਿਉਂਕਿ ਆਪਾਂ ਆਪਣੇ ਇੰਟਰਨੈਟ ਨੇ ਆਪਾਂ ਨੂੰ, ਸੋਸ਼ਲ ਮੀਡੀਆ ਨੇ ਇੰਨਾ ਜ਼ਿਆਦਾ ਇਫੈਕਟ ਕੀ ਕਰ ਦਿੱਤਾ ਹੈ।
ਧੰਨਵਾਦ ਤੁਹਾਡਾ ਅੱਜ ਦੇ ਸਾਨੂੰ ਮਤਲਬ ਤੁਸੀਂ ਇੰਟਰਨੈਟ ਸੋਸ਼ਲ ਮੀਡੀਆ ਐਡਿਕਸ਼ਨ ਬਾਰੇ ਹੈ ਨਾ ਚਾਨਣਾ ਪਾਇਆ। ਤੁਸੀਂ ਇੱਕ ਛੋਟਾ ਜਿਹਾ ਮੈਸੇਜ ਸਾਨੂੰ ਦੇ ਸਕਦੇ ਹੋ ਵੀ ਮਤਲਬ ਇਹਨੂੰ ਕਿਵੇਂ ਅਸੀਂ ਹੈ ਨਾ ਕੰਟਰੋਲ ਕਰ ਸਕਦੇ ਹਾਂ, ਤਾਂ ਜੋ ਸਾਡੀ ਜਿਹੜੀ ਨੌਜਵਾਨ ਦੀ ਪੀੜ੍ਹੀ ਆ ਸਾਨੂੰ ਮਤਲਬ ਉਹਨਾਂ ਨੂੰ ਅੱਗੇ ਜਾ ਕੇ ਸੇਧ ਮਿਲ ਸਕ ਮਿਲ ਸਕੇ।
ਮੈਸੇਜ ਤਾਂ ਇਹੀ ਆ ਵੀ ਜੇਕਰ ਉਹ ਤਾਂ ਆਪਣੇ 'ਤੇ ਡਿਪੈਂਡ ਕਰਦਾ ਹੈ ਵੀ ਜਿਹੜਾ ਸੋਸ਼ਲ ਮੀਡੀਆ ਹੈ, ਇਹਦੇ ਮਤਲਬ ਪੋਜ਼ੀਟਿਵ ਸਾਨ ਵੀ ਸਾਡੇ ਹੱਥ ਨੇ ਅਤੇ ਨੈਗੇਟਿਵ ਵੀ। ਜੇਕਰ ਅਸੀਂ ਇਹਦੇ ਕੰਟਰੋਲ ਨੂੰ ਘੱਟ ਕਰਨਾ, ਉਹ ਸਾਡੇ ਹੱਥ ਵਿੱਚ ਇੱਕ ਲਿਮਟਿਡ ਟਾਈਮ ਪੀਰੀਅਡ ਬਣਾਓ ਵੀ ਅਸੀਂ ਇੰਨੇ ਟਾਈਮ ਦੇ ਵਿੱਚ ਯੂਜ਼ ਕਰਨਾ ਤਾਂ ਜੋ ਮਤਲਬ ਵੀ ਇੰਨਾ ਟਾਈਮ ਅਸੀਂ ਇਸ ਚੀਜ਼ ਨੂੰ ਕੀ ਦੇਣਾ, ਤਾਂ ਅਸੀਂ ਇਹਦਾ ਸਹੀ ਤਰੀਕੇ ਨਾਲ ਵਰਤੋਂ ਕੀ ਆ ਕਰ ਸਕਦੇ ਵੀ ਨਾ ਸਾਡੀ ਮੈਂਟਲ ਹੈਲਥ ਇਫੈਕਟ ਹੋਵੇ, ਨਾ ਸਾਨੂੰ ਕਿਸੇ ਵੀ ਤਰ੍ਹਾਂ ਦਾ ਜਿਹੜਾ ਨੈਗੇਟਿਵ ਇੰਪੈਕਟ ਕੀ ਆ ਪਵੇ।
ਮਤਲਬ ਤੁਹਾਡੇ ਕਹਿਣ ਦਾ ਇਹ ਭਾਵ ਆ ਵੀ ਮਤਲਬ ਹਰੇਕ ਚੀਜ਼ ਆ ਜਿਹੜੀ ਹੈ ਨਾ ਇੱਕ ਲਿਮਿਟ ਦੇ ਅਕੋਰਡਿੰਗ ਹੋਣੀ ਚਾ ਹੋਣੀ ਚਾਹੀਦੀ ਹੈ, ਵੀ ਮਤਲਬ ਲਿਮਿਟ ਤੋਂ ਜ਼ਿਆਦਾ ਜੇ ਆਪਾਂ ਕਰਾਂਗੇ ਉਹਨਾਂ ਦੇ ਕੀ ਆ ਨੈਗੇਟਿਵ ਪ੍ਰਭਾਵ ਪੈ ਸਕਦੇ ਨੇਗੇ।
ਇੱਕ ਲਿਮਿਟ ਦੇ ਅਕੋਰਡਿੰਗ, ਹਾਂਜੀ। ਹੂੰ ਉਹ ਆਪਣੇ ਹੱਥ ਦੇ ਵਿੱਚ ਆ ਵੀ ਉਹ ਟਾਈਮ ਇੱਕ ਲਿਮਿਟ ਆਪਾਂ ਕਿਵੇਂ ਸੈੱਟ ਕਰਨੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੰਟਰਨੈਟ ਸੋਸ਼ਲ ਮੀਡੀਆ ਐਡਿਕਸ਼ਨ ਬਾਰੇ ਦੱਸਿਆ।
ਮੇਰਾ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇਸ ਵਿਸ਼ੇ 'ਤੇ ਚਰਚਾ ਕਰਨ ਦੇ ਲਈ ਬੁਲਾਇਆ। ਮੈਂ ਵੀ ਆਪਣੇ ਜਿਹੜੇ ਵਿਚਾਰ ਸੀਗੇ ਤੁਹਾਡੇ ਨਾਲ ਸਾਂਝੇ ਕਰ ਪਾਈ।
ਧੰਨਵਾਦ।